ਸ਼ਕਰਪਈਆ ਸ਼ਾਜੀ ਫਰਿਆਦ ਦਾ ਵੀਰ, ਆ ਮਲੂਕ ਦਾ ਵੀਰ, ਇਹ ਚਾਰ ਟਰੈਕਟਰਾਂ ਦਾ ਜੇਤੂ ਹੈ। ਇਹ ਪੰਜਾਬ ਦੇ ਵਿੱਚ ਇੱਕ ਨਹੀਂ, ਚਾਰ ਟਰੈਕਟਰਾਂ ਦਾ ਜੇਤੂ ਹੈ। ਇਹ ਇੱਕ ਇੱਕ ਮੈਚ ਦੇ ਵਿੱਚ ਅਠਾਰਾਂ ਅਠਾਰਾਂ ਕਬੱਡੀਆਂ ਪਾਉਣ ਵਾਲਾ, ਐਨ ਕਹਿੰਦੇ ਵੀ ਐਨ ਵੱਡਾ ਰਿਕਾਰਡ ਰੱਖਦਾ। ਪਰ ਦੁੱਗਾਂ ਵਾਲਾ, ਆਹ ਦੁੱਗਾਂ ਵਾਲਾ ਜੱਟ, ਆਹ ਦੁੱਗਾਂ ਵਾਲਾ ਜੱਟ, ਦੁੱਗ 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 ਅੜ ਗਿਆ ਪੇਚਾ, ਸੋਹਣੇ ਸੱਜਣਾ ਦੇ ਨਾਲ ਦੋ ਸੌ ਡਾਲਰ।
ਗਿਆ ਜੱਟ।
ਨਿਊ ਰੇਡ ਪਾਉਣੀ ਬੰਟੀ ਕੋਲਿਆਂ ਵਾਲੀ ਦੀ ਧਰਤੀ ਦਾ ਫਿਰ ਤਿਆਰ ਬਰ ਤਿਆਰ ਹੈ।
ਲਓ ਬੰਟੀ ਕੋਲਿਆਂ ਵਾਲੀ ਦਾ ਪੰਜ ਸੌ ਡਾਲਰ ਹੋਣਗੇ ਜੇ ਜੱਫਾ ਲੱਗਦਾ ਨਿਊ ਮਿਲਨ ਟਾਇਰ ਸੈਂਟਰ ਵੱਲੋਂ, ਰਵਿੰਦਰ ਵਾਸੀ ਦੇ ਸੁੱਖੇ ਵਾਸੀ ਵੱਲੋਂ, ਮੇਰਾ ਮੀਰਬ ਟਰਾਂਸਪੋਰਟ ਵੱਲੋਂ ਔਰ ਉੱਥੇ ਇਹ ਰੋਸ਼ਨ ਵਾਲੇ ਰਣਧੀਰ ਸੰਧੂ ਹੋਰਾਂ ਦੇ ਵੱਲੋਂ। ਮੇਰੇ ਵੀਰੋ, ਮਿੱਠੂ ਜੱਟੋਂ ਨਹੀਂ ਵੱਡੇ ਮਾਣ ਕਰਦੇ। ਦੁੱਗ ਦੁੱਗ ਇਹ ਆ ਕਹਿੰਦੇ ਕਬੱਡੀ ਦਾ ਪ੍ਰਿੰਸ ਐਸ ਸਮੇਂ
ਦੁੱਗ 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 ਦੁੱਗ। ਆ ਬੱਲੇ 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 ਬੱਲੇ, ਆ ਦੁੱਗ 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 ਹੋ ਗਈ ਮਿੱਤਰੋ, ਆ ਦੁੱਗ ਦੁੱਗ ਹੋ ਗਈ।